ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਸੰਤ ਬਾਬਾ ਸੁੰਦਰ ਸਿੰਘ ਦਮਦਮੀ ਟਕਸਾਲ ਵਾਲਿਆਂ ਕੋਲ ਇੱਕ ਬੀਬੀ ਆਈ ਤੇ ਫਤਿਹ ਬੁਲਾ ਕੇ ਮਹਾਂਪੁਰਸ਼ਾਂ ਦੇ ਕੋਲ ਬੈਠ ਗਈ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਹ ਬਹੁਤ ਦੁਖੀ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਮਹਾਂਪੁਰਸ਼ ਉਸ ਬੀਬੀ ਨੂੰ ਪੁੱਛਦੇ ਨੇ, ਮਾਈ, ਕੀ ਗੱਲ ਹੈ? ਵੈਸੇ ਤਾਂ ਮਹਾਂਪੁਰਸ਼ ਅੰਦਰ ਦੀਆਂ ਜਾਣਨ ਵਾਲੇ ਹਨ, ਪਰ ਫਿਰ ਵੀ ਉਹ ਬੀਬੀ ਨੂੰ ਪੁੱਛਦੇ ਹਨ ਤੇ ਮਾਤਾ ਕਹਿੰਦੀ ਹੈ, ਘਰ ਵਿੱਚ ਦੁੱਧ ਹੈ, ਹਰ ਪ੍ਰਕਾਰ ਦਾ ਰਿਜ਼ਕ ਹੈ, ਪਰ ਫਿਰ ਵੀ ਇੱਕ ਚੀਜ਼ ਦੀ ਕਮੀ ਹੈ। ਮਹਾਂਪੁਰਸ਼ ਆਖਣ ਲੱਗੇ, ਮਾਈ ਦੱਸ, ਕਿਹੜੀ ਚੀਜ਼ ਦੀ ਕਮੀ ਹੈ? ਮਾਤਾ ਰੋਂਦੀ ਹੋਈ ਬੋਲੀ, ਬਾਬਾ ਜੀ, ਘਰ ਵਿੱਚ ਪੁੱਤਰ ਨਹੀਂ ਹੈ। ਜਦੋਂ ਇਹ ਗੱਲ ਮਾਤਾ ਨੇ ਸੰਤ ਬਾਬਾ ਸੁੰਦਰ ਸਿੰਘ ਜੀ ਦਮਦਮੀ ਟਕਸਾਲ ਵਾਲਿਆਂ ਨੂੰ ਆਖੀ ਤੇ ਉਹ 2 ਮਿੰਟ ਕੁਝ ਨਹੀਂ ਬੋਲੇ, ਬਿਲਕੁਲ ਸ਼ਾਂਤ ਹੋ ਗਏ ਤੇ ਫਿਰ 2 ਮਿੰਟ ਬਾਅਦ ਬੋਲੇ, ਮਾਤਾ, ਜੇ ਅਸੀਂ ਤੈਨੂੰ ਕੋਈ ਬਚਨ ਆਖੀਏ ਤੇ ਤੂੰ ਮੰਨੇਗੀ? ਬਚਨ ਥੋੜ੍ਹਾ ਔਖਾ ਹੈ, ਸੋਚ ਲੈ। ਮਾਤਾ ਆਖਣ ਲੱਗੀ, ਮੈਂ ਕੋਈ ਵੀ ਬਚਨ ਮੰਨਣ ਨੂੰ ਤਿਆਰ ਹਾਂ। ਤੇ ਫਿਰ ਮਹਾਂਪੁਰਸ਼ ਬੋਲੇ, ਹਰ ਰੋਜ਼ 25 ਪਾਠ ਜਪਜੀ ਸਾਹਿਬ ਦੇ ਸਵਾ ਸਾਲ ਤੱਕ ਕਰਨੇ ਹਨ, ਮਨਜ਼ੂਰ ਹੈ? ਮਾਤਾ ਆਖਣ ਲੱਗੀ, ਮਨਜ਼ੂਰ ਹੈ। ਫਿਰ ਮਾਤਾ ਨੇ ਪਾਠ ਕਰਨੇ ਸ਼ੁਰੂ ਕਰ ਦਿੱਤੇ। ਅੱਜ ਹੋਰ, ਕੱਲ੍ਹ ਹੋਰ, 10 ਦਿਨਾਂ ਨੂੰ ਹੋਰ, ਮਹੀਨੇ ਨੂੰ ਹੋਰ, 2 ਮਹੀਨੇ ਨੂੰ ਹੋਰ, 3 ਮਹੀਨੇ ਨੂੰ ਹੋਰ, 4 ਮਹੀਨੇ ਨੂੰ ਹੋਰ, 5 ਮਹੀਨੇ ਨੂੰ ਹੋਰ, 6 ਮਹੀਨੇ ਨੂੰ ਮਾਤਾ ਬ੍ਰਹਮ ਗਿਆਨੀ ਦੀ ਅਵਸਥਾ ਵਿੱਚ ਪਹੁੰਚ ਗਈ। ਸੁਰਤ ਵਾਹਿਗੁਰੂ ਨਾਲ ਜੁੜ ਗਈ।
ਤੇ ਫਿਰ ਜਿਹੜੇ ਪੁੱਤਰ ਨੂੰ ਜਨਮ ਦਿੱਤਾ ਮਾਤਾ ਜੀ ਨੇ, ਉਹ ਸਨ ਬ੍ਰਹਮ ਗਿਆਨੀ ਸੰਤ ਗੁਰਬਚਨ ਸਿੰਘ ਜੀ ਦਮਦਮੀ ਟਕਸਾਲ ਵਾਲੇ। ਹੁਣ ਤੁਸੀਂ ਸੋਚੋ ਜਰਾ, ਗੁਰਬਾਣੀ ਪੜ੍ਹਨ ਨਾਲ ਤੁਸੀਂ ਜੋ ਚਾਹੋਗੇ ਮਿਲ ਸਕਦਾ ਹੈ। ਗੁਰਬਾਣੀ ਦੇ ਵਿੱਚ ਇੰਨੀਆਂ ਬਰਕਤਾਂ ਹਨ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।